Қан Sadri Dahtar Ӑттенкеннің ұрай өте әрігтен! Әріген, ма? ਹਾਨੂੰ ਕੋਦੋ ਪਤਾ ਲੱਗਾ ਕਿ ਤੁਹਾਡੇ ਬੇਟੇ ਦਾ ਇਸ ਤਰ੍ਹਾਂ ਐਕਸੀਡ ਹੋ ਗਿਆ। 4 ਤਰੀਕ ਨੂੰ ਪਤਾ ਲੱਗਾ ਸ਼ਾਮ। ਤੇ 2007 ਦਾ ਗਿਆ ਸੀ 17 ਸਾਲ ਬੇਟੇ ਨੇ ਹੋ ਗਏ ਬਹੁਤ ਸੋਹਣਾ ਕੰਮ ਕਰਦਾ ਸੀ। ਕੀ ਕੰਮ ਸੀ ਉਹ ਥੇ ਕੰਮ ਬਿਲਡਿੰਗ ਦਾ ਕੰਮ ਕਰਦਾ ਸੀ। ਇਸ ਨੂੰ ਨੰਨ ਰਚਾਇਆ ਸੀ ਕੋਲ ਤੇ ਹੈ ਨਹੀਂ ਸੀ ਸਾਡਾ ਕੋਈ ਵੀ ਜੀ ਤੇ ਮੈਂ ਦਾ ਪੈਰ ਤੋਂ ਪੈਰ ਤਿਲਕ ਗਿਆ ਤੇ ਸਿਰ ਵਿੱਚ ਸਾਟ ਲੱਗਣ ਕਰਕੇ ਮੌਤ ਹੋ ਗਈ। ਹਾਂ ਉਹ ਤੋਂ ਫੋਨ ਤੇ ਪਤਾ ਲੱਗਾ ਇਹ ਸਾਰਾ ਫੋਨ ਤੇ ਪਤਾ ਲੱਗਾ ਸਾਡਾ ਆਪਣਾ ਅਸਲੀ ਕੋਈ Banda ਉੱਥੇ ਨਾਲ ਹੈ ਨਹੀਂ ਸੀ। ਬੇਟਾ ਮੇਰਾ ਇਕੱਲਾ ਹੀ ਸੀ। ਸਵੀਟ ਲੈਂਡ ਦੇ ਬਾਟਰ ਤੇ ਰੰਦਾ ਸੀ। ਪਰ ਕਿੰਨੇ ਬੱਚੇ ਨੇ? ਦੋ ਬੇਟੇ ਇੱਕ ਬੋਟੀ। ਵੱਡਾ ਛੋਟਾ। ਅੰਗਲ ਜੀ ਤੋਂ ਵੱਡਾ। ਅੰਗਲ ਜੀ ਤੋਂ ਵੱਡਾ ਹੀ। ਫਿਰ ਫੋਨ ਤੇ ਗੱਲ ਹੋਈ ਸੀ ਆਪਣੇ ਬੇਟਿਆਂ ਨਾਲ। ਹਾਂ ਜੀ। ਆਖਰ ਵਾਰ ਕੀ ਗੱਲ ਹੋਈ ਸੀ ਬੇਟੇ? ਇਹੀ ਗੱਲ ਹੈ ਇਹੀ ਵੀ ਮੈਂ ਆ ਜਾਣਾ ਮੈਂ ਇਹ 7 ਸਾਲ ਤੋਂ ਕਹਿ ਰਹੀ ਸੀ ਬੇਟਾ ਜੀ ਘਰ ਆ ਜਾ ਬੇਟਾ ਜੀ ਘਰ ਆ ਜਾ ਤੇ ਉਹ ਹਰ ਵੇਲੇ ਇਹ ਕਹਿ ਦਿੰਦਾ ਸੀ ਮੈਨੂੰ ਮੈਂ ਹੁਣ ਆ ਗਿਆ ਹੁਣ ਆ ਗਿਆ ਪਰ ਵਾਪਸ ਨਹੀਂ ਆਇਆ ਜਿੱਦਾਂ ਦਾ ਘਰੋਂ ਗਿਆ ਸੀ ਆਖਰ ਆ ਮੌਕਾ ਆ ਰੈਸਾ ਦਿੱਤੇ ਜਿਹੜੀ ਉਹਦੀ ਡੈੱਡ ਬੋਰੀ ਬਣ ਕੇ ਉਹ ਘਰ ਗਵਰਨਮੈਂਟ ਪੰਜਾਬ ਸਰਕਾਰ ਤੋਂ ਮੰਗ ਕਰਦੀ ਤੇੰਦਾ ਸਰਕਾਰ ਤੋਂ ਮੰਗ ਕਰਦੀ ਕਿ ਮੇਰੇ ਬੱਚੇ ਦਾ ਮੈਨੂੰ ਸੰਯੋਗ ਦਿੱਤਾ ਜਾਵੇ ਘਰ ਭੇਜਿਆ ਜਾਵੇ ਹਾਂਜੀ ਕਮਲ ਸਿੰਘ ਜੀ ਤੁਹਾਡਾ ਬੇਟਾ ਕਦੋਂ ਗਿਆ ਸੀ ਭਾਰਤ ਤੇ ਕਦੋਂ ਤੁਹਾਡੀ ਆਖਰੀ ਵਾਰ ਗੱਲ ਹੋਈ ਉਹ ਬੇਟਾ ਮੇਰਾ ਜੀ ਗਿਆ ਸੀਗਾ 2007 ਵਿੱਚ ਗਿਆ ਸੀਗਾ ਆਖਰੀ ਗੱਲ ਮੇਰੀ ਕਵਿਤਰੀ ਕੋਈ 24 ਤਿੰਨ ਤੁਹਾਡੇ ਬੇਟੇ ਨਾਲ ਗੱਲਬਾਤ ਹੋਈ ਸੀ ਜਿਹੜਾ ਠੀਕ ਠਾਕ ਸੀ ਆ ਬਿਲਕੁਲ ਠੀਕ ਠਾਕ ਕੀ ਕੰਮ ਕਰਦਾ ਸੀ ਜਰਮਨੀ ਵਿੱਚ ਕਰਦਾ ਸੀ ਆ ਬਸ ਹਰ ਨੇਬਰ ਦਾ ਕੰਮ ਕਰਦਾ ਸੀ ਇੱਕ ਟਰਾਂਸ ਵਿੱਚ ਸੀ ਟਰਾਂਸ ਵਿੱਚ ਇਹ ਤੁਹਾਨੂੰ ਕਦੋਂ ਪਤਾ ਲੱਗਾ ਕਿ ਬੇਟੇ ਦਾ ਇਸ ਤਰ੍ਹਾਂ ਮੌਤ ਹੋ ਗਈ एक बार वो टेलीफोन आए बुलाए तो फेर लगाया पड़ा की मांग कर दो प्रशासन तो सरकार तो बस और समय पे पड़ा लगा टेलीफोन आए तो पड़ा लगा तो आगे बड़े डर से कुछ तो किसी की मांग कर दो सरकार तो बच्चे की बॉडी पंच इधर ले आके आपात मुगाना के लिए की मांग कर दो तो दूसरी बार में आई जरूरी आई बॉडी पे इध ਨਾਮ ਮੇਰਾ ਪਲਤਰ ਕੀ ਨਾਮ ਬਿੱਲੂ ਭਾਈ ਹਲੋ ਤੁਹਾਡੇ ਬ੍ਰਦਰ ਦਾ ਕੀ ਨਾਮ ਸੀ ਕਮਲਜੀਤ ਸਿੰਘ ਕਮਲਜੀਤ ਸਿੰਘ ਵੀ ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹਦੀ ਔਰ ਕੀ ਕੰਮ ਕਰ ਰਿਹਾ ਸੀ ਉੱਥੇ ਫਰਾਂਸ ਤੇ ਫਰਾਂਸ ਦੇ ਵਿੱਚ ਟਾਇਲ ਪੱਥਰ ਦਾ ਕੰਮ ਕਰਦੇ ਸੀ ਕਿਹੜੀ ਸ਼ਹਿਰ ਵਿੱਚ ਤੇ ਪਹਿਲਾਂ ਪੈਰਿਸ ਸੀਗੇ ਬਾਅਦ ਚ ਸਵਿਟਜ਼ਰਲੈਂਡ ਦੇ ਬਾਰਡਰ ਤੇ ਚਲੇ ਗਏ ਤੇ 4 ਤਰੀਕੀ ਸ਼ਾਮ ਨੂੰ ਪਿੰਡ 'ਚ ਪਤਾ ਲੱਗ ਗਿਆ ਨੂੰ 5 ਤਰੀਕੀ ਸਵੇਰੇ ਪਤਾ ਲੱਗਾ ਜੀ ਉਸ ਤੋਂ ਬਾਅਦ ਤੁਹਾਡੀ ਆਖਰੀ ਵਾਰ ਤੁਹਾਡੇ ਪ੍ਰਾਣਾ ਕੋਲ ਗੱਲ ਪੜੀ ਸੀ ਮੰਮੀ ਨਾਲ ਇਹ 26 ਤਰੀਕ ਨੂੰ ਹੋਈ ਸੀ ਗੱਲ। ਕੀ ਗੱਲਬਾਤ ਹੋਈ ਸੀ? ਪਤਾ ਨਹੀਂ ਮੰਮਾ ਨੂੰ ਪਤਾ ਜੀ ਮੈਂ ਤਾਂ ਘਟੀਆਂ ਨਾਲ ਕਰਕੇ ਤਾਂ ਪਤਾ ਜੀ ਜਿਆਦਾ ਨਹੀਂ। ਤੁਹਾਡਾ ਬ੍ਰਦਰ ਤੁਹਾਡੇ ਨਾਲ ਭਰਾਵਾਂ ਦਾ ਹੀ ਦਾ ਰਿਸ਼ਤਾ ਸੀ। ਹਾਂਜੀ ਵਧੀਆ ਰਿਸ਼ਤਾ ਸੀ। ਕੀ ਗੱਲਬਾਤ ਹੋਈ ਕੇ ਸੀ? ਹਾਂਜੀ ਕੀ ਹੋਇਆ ਸੀ ਉੱਥੇ ਕਿਦਾਂ ਕਿਸ ਤਰ੍ਹਾਂ ਮੌਤ ਹੋਈ? ਪੈਰ ਤੋਂ ਕਹਿੰਦੇ ਪੈਰ ਸਲਿੱਪ ਕਰ ਗਿਆ ਤੇ ਉਹਦੇ ਕਰਕੇ ਡੈਥ ਹੋ ਗਈ। ਬਿਲਡਿੰਗ ਦੇ ਕੰਸਟਰਕਸ਼ਨ ਦਾ। ਹਾਂਜੀ ਕੰਸਟਰਕਸ਼ਨ ਦਾ। ਸਕੁਆਇਰ ਹੋਲਡਿੰਗ ਦੇ ਪੈਰ ਸਲਿੱਪ ਕਰਨਾ ਡਿੱਗ ਗਿਆ। ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਸੀ ਬਿੰਦਰ ਸਰਕਾਰ ਬਸ ਇਹੀ ਹੈ ਜੇ ਸਾਡੀ ਬੋਡੀ ਆ ਜਾਵੇ ਅਸੀਂ ਸੰਸਕਰ ਇੱਥੇ ਕਰਨਾ ਚਾਹੁੰਦੇ ਆਪਣੇ ਪਿੰਡ ਹੀ ਜੀ ਨੰਬਰ ਤੋਂ ਮੈਂ ਜੀ ਮੇਰਾ ਨਾਮ ਰਵਿੰਦਰ ਸਿੰਘ انا ਸਰਪੰਚ ਟੇਕਿਆ ਨਾ ਫਰੀਦੁਕਦਾਈ ਘਟਨਾ ਬਫਰੀ ਜੀ ਕੈਂਡੀਟ ਜੀ ਹਾਂ ਜੀ ਮੇਰੇ ਪਿੰਡ ਚ ਬਹੁਤ ਦੁਖਦਾਈ ਘਟਨਾ ਬਫਰੀ ਜੀ ਅਜੇ ਤਾਂ ਥੋੜਾ ਸਮਾਂ ਪਹਿਲਾਂ ਮੇਰੇ ਪਿੰਡ ਦੇ ਦੋ ਨੌਜਵਾਨ ਅਮਰੀਕਾ ਵਿੱਚ ਵੀ ਐਕਸੈਂਡ ਕਰਕੇ ਪੂਰੇ ਹੋ ਗਏ ਸੀ ਸਾਨੂੰ ਤਾਂ ਜੋ ਹੋਈ ਸਦਮਾ ਨਹੀਂ ਸੀ ਉਸ ਵੇਲੇ ਚ ਬਾਹਰ ਨਿਕਲੇ ਆਪਾਂ ਤਾਂ ਇੱਕ ਹੋਰ ਸਾਨੂੰ 3 ਦਿਨ ਪਹਿਲਾਂ ਪਤਾ ਲੱਗਾ ਕਿ ਸਾਡਾ ਹੀ ਮੁੰਡਾ ਸੀ ਆਪਣਾ ਜਿਹੜਾ 16 ਸਾਲ ਤੋਂ ਫਰਾਂਸ ਵਿੱਚ ਰਹਿ ਰਿਹਾ ਸੀ ਉਹਦੀ ਕਿਸੇ ਬਰੁਣਾ ਘਟਨਾ ਕਰਕੇ ਐਕਸੀਡੈਂਟ ਹੋ ਰਹੀ ਤੱਕ 100% ਕਨਫਰਮ ਨਹੀਂ ਕਿ ਕਿਸੇ ਕਰਮ ਹੋਈ ਹੈ ਤਾਂ ਸੋਨ ਵਿੱਚ ਹੀ ਆਇਆ ਵੀ ਉਹ ਕੰਟਰਕਸ਼ਨ ਦਾ ਕੰਮ ਕਰਦਾ ਸੀ ਉਹ ਡਿੱਗ ਕੇ ਡੇਗਣਾ ਸੱਟ ਵੱਜਨ ਕਰਕੇ ਵੀ ਡੈਥ ਹੋ ਗਈ ਤੇ ਬਹੁਤ ਮਾੜੀ ਘਟਨਾ ਜੀ ਹੋ ਇਹ ਉਹ ਜਸਵੰਤ ਸਿੰਘ ਦਾ ਮੁੰਡਾ ਹੈ। ਬਹੁਤ ਵਧੀਆ ਸਵਾਸਿਕਾ ਠੰਡੇ ਸਵਾਦਾ ਬੱਚਾ ਸੀ ਉਹ। ਮਿਹਨਤੀ ਸੀ। 16 ਸਾਲ ਤੋਂ ਆਪਣੇ ਪਰਿਵਾਰ ਲਈ ਬਾਹਰ ਰੋਟੀ ਪਾਣੀ ਦਾ ਜਗਾੜ ਕਰਨ ਲਿਓ ਬਾਹਰ ਵਿਦੇਸ਼ਾਂ ਚ ਗਿਆ ਆਇਆ ਸੀ। ਘਰ ਦੀ ਹਾਲਤ ਕੀ ਮੇਰੀ ਸਰ? ਘਰ ਦੀ ਹਾਲਤ ਕਾਕੇ ਕੋਣ-ਕੋਣ ਨੇ? ਘਰ ਦੇ ਵਿੱਚ ਉਹਦੇ ਫਾਦਰ ਸਾਹਿਬ ਨੇ ਜੀ ਤੇ ਕੋੜਾ ਬ੍ਰਦਰ ਹੈ ਤੇ ਮਦਰ ਹੈ ਜੀ। ਸਿਸਟਰ ਦੀ ਮੈਰਿਜ ਹੋ ਚੁੱਕੀ ਹੈ। ਬ੍ਰਦਰ ਅਨਮੜ ਹੈ। ਤੇ ਫਾਦਰ ਸਾਹਿਬ ਪੋਸਟ ਚੋਂ ਟੈਰ ਨੇ। ਇਹਨਾਂ ਲੋਕਾਂ ਦੀ ਹਾਲਤ ਇੰਨੀ ਵਧੀਆ ਵੀ ਨਹੀਂ ਕਹਿ ਸਕਦੇ। ਉਹ ਕਮਾਈ ਕਰਨ ਵਾਸਤੇ ਬਾਹਰ ਗਏ। ਬਹੁਤ ਕਮਾਈ ਕਰਨ ਵਾਸਤੇ ਬਾਹਰ ਗਿਆ ਸੀ ਜੀ ਉਹ। ਤੇ ਬਹੁਤ ਮਾਰੀ ਘਟਨਾ ਜੀ। ਤਾਂ ਕੀ ਕਰ ਸਕਦੇ। ਸਰਕਾਰ ਕੋਲੋਂ ਅਸੀਂ ਅਸੀਂ ਮੰਗ ਕਰਦੇ ਆ ਜੀ ਪਲੀਜ਼ ਜੋ ਪਾਣਾ ਬਾਪਨਾ ਸਿਹਰਾ ਮਾਰਾ ਇਹਨੂੰ ਜੋ ਮਨਜ਼ੂਰ ਸੀ ਉਹ ਵਾਪਰ ਗਿਆ। ਸਰਕਾਰ ਕੋਲੋਂ ਅਸੀਂ ਇਹੀ ਮੰਗ ਕਰਦੇ ਆ ਕਿ ਪਲੀਜ਼ ਕਿਸੇ ਸਾਡੀ ਹੈਲਪ ਕਿਤੇ ਉਹਦੀ ਡੈੱਡ ਬੋਡੀ ਜੋ ਆ ਸੀ ਇੰਡੀਆ ਦੇ ਆ ਸਕੀਏ। ਉਹਦੇ ਪਰਿਵਾਰ ਉਹਦੀ ਸ਼ੀਰ ਦੇ ਅੰਤਿਮ ਦਰਸ਼ਨ ਕਰ ਸਕਣ ਸਰਕਾਰ ਕੋਲੋਂ ਬਾਰ ਬਾਰ ਇਹ ਅਪੀਲ ਕਰਾਂਗੇ ਸਾਡਾ ਸੰਦੇਸ਼ ਸਰਕਾਰ ਸੰਜੋਗ ਕਰੇ ਤੇ ਡਾਇਰੈਕਟਲੀ ਮੈਂ ਇਹ ਮੇਰੀ ਜਿਹੜੀ ਵਾਈਟ ਹੈ ਤੁਸੀਂ ਕਿਸੇ ਤਰੀਕੇ ਸੀਐਮ ਤੱਕ ਪਹੁੰਚਾਓ ਤੇ ਜਿੱਦਾਂ ਪਹਿਲਾਂ ਵੀ ਸੁਣਿਆ ਵੇ ਸੀਐਮ ਸਾਹਿਬ ਬੜੀਆਂ ਬਦਿਸ਼ਾਂ ਵਿੱਚ ਬੜੀਆਂ ਲੋਕਾਂ ਦੀ ਹੈਲਪ ਕੀਤੀ ਪਹਿਲਾਂ ਵੀ ਤੇ ਹੁਣ ਵੀ ਸਾਡੀ ਵੀ ਹੈਲਪ ਕਰਨ ਇਹ ਜਿਹੜੀ ਡੈੱਡ ਬੋਡੀ ਆ ਪਲੀਜ਼ ਕਿਸੇ ਤਰੀਕੇ ਪਿੰਡ ਟੇਰ ਕੇ ਨਾ ਪਾਉਣ ਸਦਾ ਧੰਨਵਾਦ